ਕਬੀਰ ਏਕ ਮਰੰਤੇ ਦੁਇ ਮੁਏ, ਦੁਇ ਮਰੰਤੇ ਚਾਰ, ਚਾਰ ਮਰੰਤੇ ਛਹ ਮੁਏ, ਚਾਰ ਪੁਰਖ ਦੁਇ ਨਾਰ। ਇਹ ਪਾਵਨ ਸ਼ਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਇਕਾਨਵੇਂ ਨੰਬਰ ਸ਼ਲੋਕ ਹੈ। ਇਸ ਸ਼ਲੋਕ ਅੰਦਰ ਭਗਤ ਕਬੀਰ ਸਾਹਿਬ ਨੇ ਆਤਮਿਕ ਸੁੱਖ, ਆਤਮਿਕ ਆਨੰਦ ਨੂੰ ਮਾਣਨ ਦੀ ਬੜੀ ਪਿਆਰੀ ਜੁਗਤ ਸਾਡੇ ਨਾਲ ਸਾਂਝੀ ਕੀਤੀ ਹੈ। ਤੇ ਭਗਤ ਕਬੀਰ ਸਾਹਿਬ ਆਤਮਿਕ ਆਨੰਦ, ਆਤਮਿਕ ਖੇੜਾ ਕਿੱਦਾਂ ਪ੍ਰਾਪਤ ਕੀਤਾ ਜਾ ਸਕਦਾ? ਉਹ ਕਿਹੜੀ ਚੀਜ਼ ਹੈ ਜਿਹਨੂੰ ਮਾਰਨ ਨਾਲ ਸਾਰੀਆਂ ਦੁੱਖ ਤਕਲੀਫਾਂ ਖਤਮ ਹੋ ਜਾਂਦੀਆਂ ਨੇ? ਇਹ ਵਿਚਾਰ ਦੀ ਸਾਡੇ ਨਾਲ ਸਾਂਝ ਪਾ ਰਹੇ ਨੇ। ਕਬੀਰ ਸਾਹਿਬ ਨੇ ਲਿਖਿਆ ਹੈ, ਕਬੀਰ ਏਕ ਮਰੰਤੇ ਦੋਏ ਮੂਏ। ਦੱਸਦੇ ਨੇ ਵੀ ਜੇ ਇੱਕ ਨੂੰ ਮਾਰ ਲੈ ਤੇ ਉਹਦੇ ਨਾਲ ਦੋ ਹੋਰ ਮਰ ਜਾਂਦੇ ਨੇ। ਉਹ ਇੱਕ ਕੌਣ ਹੈ? ਮਹਾਰਾਜ ਸਾਹਿਬ ਕਹਿੰਦੇ ਨੇ ਅਸਲ ਵਿੱਚ ਜਿਹੜਾ ਮਨ ਹੈ ਨਾ, ਮਨ ਨੂੰ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਤੂੰ ਮਾਰ ਲੈ ਆਪਣੇ ਮਨ ਦੇ ਅੰਦਰੋਂ। ਸਤਿਗੁਰ ਕਹਿੰਦੇ ਨੇ ਜਿਹੜਾ ਮੋਹ ਹੈ ਮਨ ਦੇ ਅੰਦਰ, ਜਿਹੜੇ ਵਿਚਾਰ ਬਣੇ ਹੋਏ ਨੇ, ਕਿਉਂਕਿ ਮਨ ਵਿਚਾਰਾਂ ਦਾ ਸੰਗ੍ਰਹਿ ਹੈ, ਖਿਆਲਾਂ ਦੀ ਦੁਨੀਆ ਹੈ। ਹੁਣ ਕਿਹੜੇ ਖਿਆਲ ਨੇ ਸਤਿਗੁਰ ਕਹਿੰਦੇ ਨੇ ਜਿਹੜੇ ਮਨ ਦੇ ਵਿੱਚੋਂ ਮੁਕਾਉਣੇ ਨੇ? ਮਹਾਰਾਜ ਕਹਿੰਦੇ ਨੇ ਮਨ ਦੇ ਅੰਦਰੋਂ ਅਗਿਆਨਤਾ ਖਤਮ ਕਰ ਪਹਿਲਾਂ ਤਾਂ। ਜਦੋਂ ਅਗਿਆਨਤਾ ਖਤਮ ਹੋ ਜਾਣੀ ਹੈ, ਇਹ ਜਿਹੜਾ ਸਾਡਾ ਸੰਸਾਰ ਨੂੰ ਦੇਖ ਕੇ, ਇਹ ਜਿਹੜਾ ਦੁਨਿਆਵੀ ਵਿਚਾਰਾਂ ਲੈ ਲੈ ਕੇ, ਦੁਨਿਆਵੀ ਵਿਚਾਰਾਂ ਇਕੱਠੀਆਂ ਕਰ ਕਰਕੇ ਇੱਕ ਮਨ ਬਣਿਆ ਹੋਇਆ, ਜਿਹੜਾ ਮਨ, ਜਿਸ ਮਨ ਦਾ ਪਰਮਾਤਮਾ ਨਾਲ ਕੋਈ ਸੰਬੰਧ ਨਹੀਂ ਹੈ।
ਉਹ ਮਨ ਹੈ ਜਿਹੜਾ, ਉਹ ਵਿਚਾਰਾਂ ਜਿਹੜੀਆਂ ਪਾਤਸ਼ਾਹ ਕਹਿੰਦੇ ਨੇ ਮੁਕਾ ਦੇ ਪਹਿਲਾਂ ਤਾਂ। ਜਦੋਂ ਉਹ ਵਿਚਾਰਾਂ ਮੁੱਕ ਗਈਆਂ, ਏਕ ਮਰੰਤੇ ਦੋਏ ਮੂਏ, ਫਿਰ ਤੇਰੇ ਅੰਦਰੋਂ ਦੋ ਚੀਜ਼ਾਂ ਹੋਰ ਮੁੱਕ ਜਾਣਗੀਆਂ। ਇੱਕ ਤੇ ਜਾਤ ਦਾ ਹੰਕਾਰ, ਜਿਹੜਾ ਬੰਦੇ ਦੇ ਅੰਦਰ ਆਪਣੀ ਜਾਤ ਦਾ ਹੰਕਾਰ ਹੈ ਨਾ, ਇਹ ਵੀ ਬੜਾ ਵੱਡਾ ਔਗੁਣ ਹੈ। ਦੂਜਾ ਆਪਣੀ ਕੁੱਲ ਦਾ, ਕਿ ਮੇਰੀ ਆਪਣੀ ਕੁੱਲ ਦਾ ਮਾਣ ਕਰਨਾ। ਇਹ ਜਾਤ ਅਤੇ ਕੁੱਲ ਦਾ ਮਾਣ ਹੈ, ਜਿਹੜੀ ਵਡਿਆਈ ਹੈ, ਮਹਾਰਾਜ ਕਹਿੰਦੇ ਨੇ ਫਿਰ ਇਹ ਵੀ ਮੁੱਕ ਜਾਣੀ ਹੈ। ਏਕ ਮਰਨ ਤੇ ਦੋਏ ਮੋਏ, ਦੋਏ ਮਰਨ ਤੇ ਚਾਰ, ਦੋ ਦੇ ਨਾਲ ਦੋ ਹੋਰ ਮੁੱਕਣਗੇ। ਮਹਾਰਾਜ ਕਹਿੰਦੇ ਨੇ ਉਹ ਕੀ ਹੈ? ਸਰੀਰ ਦਾ ਮੋਹ ਖਤਮ ਹੋਊਗਾ। ਜਿਹੜਾ ਸਰੀਰਕ ਦੇਹ ਅਧਿਆਸ ਹੈ, ਸਰੀਰ ਦਾ ਮੋਹ ਹੈ, ਸਰੀਰ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਬੰਦਾ ਗਲਤ ਰਾਹਾਂ ਦੀ ਚੋਣ ਕਰਦਾ, ਇਹ ਵੀ ਮੁੱਕ ਜਾਣੀ ਹੈ ਅੰਦਰੋਂ ਭਾਵਨਾ। ਤੀਜਾ ਹੈ ਸਰੀਰ ਦਾ ਮੋਹ, ਚੌਥਾ ਹੈ ਤ੍ਰਿਸ਼ਨਾ। ਇਹ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ, ਸਤਿਗੁਰ ਕਹਿੰਦੇ ਨੇ ਤੇਰੇ ਔਗੁਣ ਔਗੁਣ ਜਿਹੜੇ ਅੰਦਰ ਪੈਦਾ ਕਰਦੀ ਹੈ ਤੇ ਤੇਰੇ ਗੁਣਾਂ ਨੂੰ ਸਾੜ ਕੇ ਸੁਆਹ ਬਣਾਉਂਦੀ ਜਾਂਦੀ ਹੈ, ਤ੍ਰਿਸ਼ਨਾ ਦੀ ਅੱਗ ਵੀ ਖਤਮ ਹੋ ਜਾਏਗੀ। ਚੌਥੀ ਹੈ ਤ੍ਰਿਸ਼ਨਾ ਦੀ ਅੱਗ। ਦੋਏ ਮਰਨ ਤੇ ਚਾਰ, ਚਾਰ ਮਰਨ ਤੇ ਛੇ ਮੂਏ। ਜਦੋਂ ਦੋ ਦੇ ਨਾਲ ਦੋ ਦੂਜੇ ਖਤਮ ਹੋਣਗੇ ਜਿਹੜੇ ਪਾਤਸ਼ਾਹ ਕਹਿੰਦੇ ਸਰੀਰ ਦਾ ਮੋਹ ਅਤੇ ਤ੍ਰਿਸ਼ਨਾ, ਫਿਰ ਸਤਿਗੁਰ ਕਹਿੰਦੇ ਨੇ ਇਹਨਾਂ ਚਾਰਾਂ ਦੇ ਨਾਲ ਦੋ ਹੋਰ ਮਰ ਜਾਣਗੇ। ਉਹ ਕੀ ਨੇ? ਇੱਕ ਤੇ ਕੁਸੰਗਤ, ਜਿਹੜੀ ਮਾੜਿਆਂ ਦੀ ਸੰਗਤ ਕਰਨ ਵਾਲਾ ਭਾਵ ਹੈ ਤੇਰੇ ਅੰਦਰੋਂ, ਉਹ ਵੀ ਮੁੱਕ ਜਾਣਾ। ਇਹ ਹੋ ਗਿਆ ਪੰਜਵਾਂ। ਛੇਵਾਂ ਹੈ ਨਿੰਦਿਆ ਕਰਨ ਦਾ ਸੁਭਾਅ, ਜਿਹੜਾ ਕਿਸੇ ਨੂੰ ਮਤਲਬ ਕਿ ਹੁੰਦਾ ਵੀ ਇੱਕ ਤੇ ਉਹ ਹੁੰਦਾ ਵੀ ਹੋਈ ਜਿਹੜੀ ਬੀਤੀ ਗੱਲ ਹੈ, ਜੋ ਹੋਈ ਹੈ ਤੁਸੀਂ ਉਹ ਗੱਲ ਕਰਦੇ ਹੋ। ਇੱਕ ਹੁੰਦਾ ਵੀ ਜਿਹੜੀ ਗੱਲ ਹੋਵੇ ਨਾ, ਤੁਸੀਂ ਕੋਲੋਂ ਬਣਾ ਕੇ ਕਿਸੇ ਨੂੰ ਜਾਣ ਬੁੱਝ ਕੇ ਕਹਿੰਦੇ, ਉਹਨੂੰ ਨਿੰਦਿਆ ਕਹਿੰਦੇ ਨੇ। ਤੇ ਮਹਾਰਾਜ ਕਹਿੰਦੇ ਨੇ ਇੱਕ ਤੇ ਕੁਸੰਗਤ, ਮਾੜਿਆਂ ਦਾ ਸੰਗ ਕਰਨ ਦਾ ਸੁਭਾਅ ਵੀ ਮਰ ਜਾਣਾ ਫਿਰ, ਜਦੋਂ ਮਨ ਵਸ ਵਿੱਚ ਆ ਗਿਆ। ਆਤਮ ਜਿਣੈ ਸਗਲ ਵਸ ਤਾਂ ਕੇ, ਜਿਹਨੇ ਆਤਮਾ ਤੇ ਜਿੱਤ ਹਾਸਲ ਕਰ ਲਈ, ਮਨ ਤੇ ਜਿੱਤ ਹਾਸਲ ਕਰ ਲਈ, ਪਾਤਸ਼ਾਹ ਕਹਿੰਦੇ ਨੇ ਸਾਰੇ ਉਹਦੇ ਵਸ ਵਿੱਚ ਆ ਜਾਣਗੇ। ਇੱਦਾਂ ਹੀ ਸਤਿਗੁਰ ਕਹਿੰਦੇ ਨੇ ਕੁਸੰਗਤ ਕਰਨ ਦਾ ਸੁਭਾਅ ਵੀ ਮੁੱਕ ਜਾਣਾ ਫਿਰ, ਜਿਹੜਾ ਮਾੜਿਆਂ ਦੀ ਸੰਗਤ ਕਰਦਾ, ਕੁਸੰਗੀ ਨੇ ਜਿਹੜੇ। ਤੇ ਛੇਵਾਂ ਹੈ ਨਿੰਦਿਆ ਕਰਨ ਦਾ ਸੁਭਾਅ ਵੀ ਖਤਮ ਹੋ ਜਾਏਗਾ। ਚਾਰ ਮਰੰਤੇ ਛੇ ਮੋਏ, ਚਾਰ ਪੁਰਖ ਦੋਏ ਨਾਰ। ਚਾਰ ਪੁਰਖ ਕਿਹੜੇ ਕਿਹੜੇ ਨੇ ਇੱਥੇ? ਜਾਤ ਦਾ ਅਭਿਮਾਨ, ਕੁੱਲ ਦਾ ਅਭਿਮਾਨ, ਦੋ ਹੋ ਗਏ। ਤੀਜਾ ਹੈ ਸਰੀਰ ਦਾ ਮੋਹ, ਚੌਥਾ ਹੈ ਕੁਸੰਗ। ਇਹ ਚਾਰ ਪੁਰਖ ਨੇ, ਪਾਤਸ਼ਾਹ ਕਹਿੰਦੇ ਨੇ, ਜਿਨ੍ਹਾਂ ਨੇ ਮਨੁੱਖ ਦਾ ਜੀਵਨ ਬਰਬਾਦ ਕੀਤਾ ਹੋਇਆ। ਤੇ ਦੋ ਨਾਰਾਂ ਭਾਵ ਇਸਤਰੀਆਂ ਨੇ ਅੰਦਰ, ਤ੍ਰਿਸ਼ਨਾ ਦੀ ਅੱਗ ਇਸਤਰੀ ਹੈ ਤੇ ਨਿੰਦਿਆ ਕਰਨ ਦਾ ਸੁਭਾਅ ਹੈ ਜਿਹੜਾ ਇਹ ਇਸਤਰੀ ਹੈ। ਇਹਨਾਂ ਕਰਕੇ ਜੀਵਨ ਬਰਬਾਦ ਹੈ। ਦੋ ਨਾਰਾਂ ਨੇ ਅੰਦਰ, ਤ੍ਰਿਸ਼ਨਾ ਅਤੇ ਨਿੰਦਿਆ ਕਰਨ ਦਾ ਸੁਭਾਅ, ਤੇ ਚਾਰ ਪੁਰਖ ਨੇ ਜਿਹੜੇ ਜਾਤ ਦਾ ਅਭਿਮਾਨ, ਕੁੱਲ ਦਾ ਅਭਿਮਾਨ, ਸਰੀਰ ਦਾ ਮੋਹ ਅਤੇ ਭੈੜਿਆਂ ਦੀ ਸੰਗਤ ਕਰਨਾ। ਇਹ ਸਤਿਗੁਰ ਕਹਿੰਦੇ ਨੇ ਛੇ ਔਗਣ ਜ਼ਿੰਦਗੀ ਨੂੰ ਨਰਕ ਬਣਾ ਦਿੰਦੇ ਨੇ, ਤੇ ਜਿਹਨੇ ਇਹ ਛੇ ਔਗਣ ਛੱਡ ਦਿੱਤੇ, ਪਾਤਸ਼ਾਹ ਕਹਿੰਦੇ ਨੇ ਉਹਦੀ ਜ਼ਿੰਦਗੀ ਸਵਰਗ ਹੈ, ਉਹਦਾ ਇੱਥੇ ਹੀ ਬੈਕੁੰਠ ਆ, ਉਹਦਾ ਇੱਥੇ ਹੀ ਸਵਰਗ ਹੈ। ਪਾਤਸ਼ਾਹ ਕਹਿੰਦੇ ਜਿਹਨੇ ਇੱਥੇ ਸਵਰਗ ਬਣਾ ਲਿਆ, ਉਹਦਾ ਗਾਹਾਂ ਵੀ ਰਸਤਾ ਖੁੱਲ੍ਹ ਜਾਣਾ। ਇਹ ਔਗਣਾਂ ਨੂੰ ਖਤਮ ਕਰਕੇ ਪਰਮਾਤਮਾ ਦੀ ਯਾਦ ਵਿੱਚ ਜੁੜਨ ਦੀ ਪ੍ਰੇਰਨਾ ਕਬੀਰ ਸਾਹਿਬ ਨੇ ਸਾਡੀ ਝੋਲੀ ਪਾਈ ਹੈ, ਸਾਨੂੰ ਬਖਸ਼ਿਸ਼ ਕੀਤੀ ਹੈ।